ਕੁੜੀ ਨੂੰ ਮਿਲਣ ਗਏ ਮੁੰਡੇ ਦਾ ਉਸਦੇ ਭਰਾਵਾਂ ਨੇ ਰੱਜ ਕੇ ਕੁਟਾਪਾ ਚਾੜਿਆ ਹੈ। ਪੂਰਾ ਪਿੰਡ ਇਕੱਠਾ ਹੋ ਗਿਆ ਹੈ।
ਉਹ ਕੁੜੀ ਮੁੱਕਰ ਗਈ ਆ ਮੂੰਹ ਤੇ, ਉਹਦਾ ਨਾਲ ਸਾਡੇ ਘੁੰਮਣ ਗਈ ਸੀ।
ਮੁੰਡੇ ਨੇ ਦਾਅਵਾ ਕੀਤਾ ਹੈ ਕਿ ਕੁੜੀ ਉਸ ਨੂੰ ਆਪਣੀ ਮਰਜ਼ੀ ਦੇ ਨਾਲ ਮਿਲਣ ਆਈ ਸੀ, ਸਬੂਤ ਵੀ ਦਿਖਾਏ, ਪਰ ਕੁੜੀ ਹੁਣ ਮੁੱਕਰ ਗਈ ਅਤੇ ਆਖਣ ਲੱਗ ਗਈ ਕਿ ਨਹੀਂ, ਇਹ ਤਾਂ ਜੀ ਮੇਰੇ ਨਾਲ ਛੇੜਖਾਨੀਆਂ ਕਰ ਰਿਹਾ ਸੀ।
ਜਦੋਂ ਕੁੜੀ, ਤੁਹਾਡੇ ਕਹਿਣ ਮੁਤਾਬਿਕ ਕੁੜੀ ਨੇ ਆਪਣੇ ਭਰਾ ਆਪ ਸੱਦੇ ਫਿਰ?
ਹਾਂ, ਨਹੀਂ, ਉਹ ਭਰਾ ਉਹਦੇ ਕਿਤੇ ਸਵੇਰ ਦੇ ਉਹਨਾਂ ਨੂੰ ਲੱਭਣ ਡੇ ਸੀ।
ਵੇਖੋ, ਕੁੜੀ ਦੇ ਘਰ ਢੋਲ ਵਜਾਉਣ ਗਏ ਮੁੰਡੇ ਨੇ ਕਿਵੇਂ ਕੁੜੀ ਦਾ ਨੰਬਰ ਫੜਾਇਆ ਤੇ ਕਿਵੇਂ ਇਹ ਮਿਲਣ ਗਏ ਤੇ ਹੁਣ ਮੁਕੱਦਮਾ ਕਿਸ ਤੇ ਦਰਜ ਹੋਇਆ ਹੈ ਤੇ ਕਿਸ ਦੀ ਗਲਤੀ ਹੈ, ਪੁਲਿਸ ਨੇ ਕੀ ਕਿਹਾ ਹੈ, ਮੁੰਡੇ ਨੇ ਕਿਹੜੇ ਸਬੂਤ ਦਿਖਾਏ ਨੇ, ਕੁਟਾਪਾ ਕਿਸ ਨੇ ਚਾੜਿਆ ਹੈ, ਇਹ ਸਾਰੀ ਜਾਣਕਾਰੀ ਤੁਹਾਨੂੰ ਅਗਲੇ 1 ਮਿੰਟ ਦੇ ਵਿੱਚ ਮਿਲ ਜਾਵੇਗੀ।
ਇਹਨਾਂ ਤਿੰਨਾਂ ਨੇ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ। ਉਹਨਾਂ ਹਰਕਤਾਂ ਕਾਰਨ ਲੜਕੀ ਨੇ ਵਿਰੋਧ ਕੀਤਾ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਅੰਮ੍ਰਿਤਸਰ ਦੇ ਪਿੰਡ ਵਾਣ ਵਸਾਓ ਵਿੱਚ ਮੇਲੇ ਦੌਰਾਨ ਇੱਕ ਨੌਜਵਾਨ ਤੇ ਕੁੜੀ ਦੀ ਦੋਸਤੀ ਨੇ ਵੱਡਾ ਵਿਵਾਦ ਖੜਾ ਕਰ ਦਿੱਤਾ ਹੈ। ਜਾਣਕਾਰੀ ਅਨੁਸਾਰ ਗੱਗੋਮਾਹਲ ਪਿੰਡ ਦਾ ਰਹਿਣ ਵਾਲਾ ਨੌਜਵਾਨ ਢੋਲ ਵਜਾਉਣ ਦਾ ਕੰਮ ਕਰਦਾ ਹੈ। ਉਹ ਮੇਲੇ ਦੌਰਾਨ ਲੜਕੀ ਦੇ ਨਾਲ ਮਿਲਿਆ ਤੇ ਦੋਵੇਂ ਵਿਚਕਾਰ ਫੋਨ ਦੇ ਰਾਹੀਂ ਗੱਲਬਾਤ ਹੋਣ ਲੱਗ ਗਈ। ਕੁਝ ਸਮੇਂ ਬਾਅਦ ਦੋਵਾਂ ਨੇ ਮਿਲਣ ਦਾ ਸਮਾਂ ਨਿਰਧਾਰਤ ਕੀਤਾ ਤੇ ਮੁੰਡੇ ਨੇ ਕੁੜੀ ਨੂੰ ਗੱਡੀ ਵਿੱਚ ਬਿਠਾ ਕੇ ਘੁੰਮਣ ਲਈ ਲੈ ਗਿਆ। ਪਰਿਵਾਰਕ ਮੈਂਬਰਾਂ ਦੇ ਅਨੁਸਾਰ ਮੁੰਡੇ ਅਤੇ ਉਸਦੇ ਦੋਸਤਾਂ ਨੇ ਕੁੜੀ ਨਾਲ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਕੁੜੀ ਨੇ ਵਿਰੋਧ ਕੀਤਾ ਤਾਂ ਉਸਨੇ ਰੌਲਾ ਪਾਇਆ, ਜਿਸ ਕਾਰਨ ਬਾਜ਼ਾਰ ਦੇ ਵਿੱਚ ਲੋਕ ਇਕੱਠੇ ਹੋ ਗਏ। ਲੋਕਾਂ ਨੇ ਕੁੜੀ ਦੇ ਪਰਿਵਾਰ ਦੇ ਨਾਲ ਮਿਲ ਕੇ ਮੁੰਡੇ ਨੂੰ ਕਾਬੂ ਕਰ ਲਿਆ ਤੇ ਸਥਾਨਕ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਤੇ ਗੱਡੀ ਨੂੰ ਵੀ ਕਬਜ਼ੇ ਦੇ ਵਿੱਚ ਲੈ ਲਿਆ ਹੈ। ਇਸ ਮਾਮਲੇ ਵਿੱਚ ਕੁੜੀ ਦੇ ਬਿਆਨ ਅਨੁਸਾਰ ਅਗਵਾ ਅਤੇ ਛੇੜਛਾੜ ਦਾ ਕੇਸ ਦਰਜ ਕੀਤਾ ਗਿਆ ਹੈ। ਦੂਜੇ ਦੋਸ਼ੀਆਂ ਨੂੰ ਫੜਨ ਦੇ ਲਈ ਛਾਪੇਮਾਰੀ ਕੀਤੀ ਜਾਂਦੀ ਹੈ। ਦੂਸਰੇ ਪਾਸੇ ਗ੍ਰਿਫਤਾਰ ਹੋਏ ਮੁੰਡੇ ਦਾ ਕਹਿਣਾ ਹੈ ਕਿ ਕੁੜੀ ਉਸ ਦੀ ਸਹਿਮਤੀ ਦੇ ਨਾਲ ਮਿਲਣ ਆਈ ਸੀ। ਉਸਨੇ ਦਾਅਵਾ ਕੀਤਾ ਹੈ ਕਿ ਉਸ ਕੋਲ ਵੀਡੀਓ ਤੇ ਆਡੀਓ ਸਬੂਤ ਵੀ ਜਿਹੜੇ ਨੇ ਉਹ ਮੌਜੂਦ ਨੇ, ਜਿਹੜੇ ਇਸ ਗੱਲ ਦੀ ਪੁਸ਼ਟੀ ਕਰਦੇ ਹਨ ਕਿ ਕੁੜੀ ਖੁਦ ਮਿਲਣ ਦੇ ਲਈ ਤਿਆਰ ਸੀ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਕਿਸੇ ਵੀ ਹਾਲਤ ਦੇ ਵਿੱਚ ਕੁੜੀ ਦੇ ਨਾਲ ਛੇੜਛਾੜ ਨੂੰ ਜਾਇਜ਼ ਨਹੀਂ ਠਹਿਰਾਇਆ ਜਾਵੇਗਾ। ਤੁਸੀਂ ਦੋਵੇਂ ਪੱਖਾਂ ਨੂੰ ਸੁਣਿਓ ਅਤੇ ਤੁਸੀਂ ਫੈਸਲਾ ਕਰਿਓ ਕਿ ਕਿਸ ਦੀ ਗਲਤੀ ਤੁਹਾਨੂੰ ਜ਼ਿਆਦਾ ਲੱਗ ਰਹੀ ਹੈ ਤੇ ਤੁਹਾਨੂੰ ਕੌਣ ਸਹੀ ਲੱਗ ਰਿਹਾ ਹੈ, ਕੌਣ ਗਲਤ ਲੱਗ ਰਿਹਾ ਹੈ। ਬਾਕੀ ਸਾਰਾ ਜਾਂਚ ਦਾ ਵਿਸ਼ਾ ਹੈ।
ਸੁਰਜੀਤ।
ਪਿੰਡ?
ਗੱਗੋਮਾਹਲ।
ਕੀ ਗੱਲਬਾਤ ਹੋਈ ਸਾਰੀ?
ਗੱਲ ਕੁੜੀ ਦੇ ਭਰਾਵਾਂ ਕੁੱਟਿਆ।
ਕਿਉਂ?
ਉਹ ਕੁੜੀ ਮੁੱਕਰ ਗਈ ਆ ਮੂੰਹ ਤੇ, ਉਹਦਾ ਨਾਲ ਸਾਡੇ ਘੁੰਮਣ ਗਈ ਸੀ।
ਅੱਛਾ।
ਤੇ ਬਾਅਦ 'ਚ ਮੈਨੂੰ ਕਹਿੰਦੀ ਆ ਵੀ ਅਗਵਾ ਕੀਤਾ।
ਅੱਛਾ।
ਤੇ ਇਹਨਾਂ ਕੋਲ ਪਿਸਟਲ ਵੀ ਆ, ਇਦਾਂ ਦੀਆਂ ਗੱਲਾਂ ਦੱਸਣ ਡਈ ਸੀ।
ਅੱਛਾ।
ਤੇ ਮੇਰੇ ਤੋਂ ਸਾਰੇ ਸਬੂਤ ਹੈਗੇ, ਮੈਂ ਵੀਰੇ ਹੁਣਾਂ ਨੂੰ ਸਬੂਤ ਦਿਖਾਏ ਆ।
ਅੱਛਾ।
ਤੇ ਨਾਲ ਮੇਰੇ ਆਪ ਗਈ ਆ ਨਾਲ ਘੁੰਮਣ, ਰਿਕਾਰਡਿੰਗਾਂ ਆਈਆਂ ਜਿੱਥੇ ਮੈਨੂੰ ਇਹਨੇ ਕਿਹਾ ਮੈਂ ਤੁਹਾਡੇ ਨਾਲ ਜਾਣਾ ਵਾ। ਸਾਰਾ ਕੁਝ ਹੈਗਾ ਤੇ ਬਾਅਦ 'ਚ ਆਪਣੇ ਭਰਾਵਾਂ ਨੂੰ ਸੱਦ ਕੇ ਇੱਕ ਗੱਡੀ ਭੰਨਤੀ ਸਾਰੀ। ਤੇ ਇੱਕ ਇਹਨਾਂ ਕੁੱਟਮਾਰ ਬੜੀ ਕੀਤੀ।
ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ?
ਕੁੜੀ ਆਪਣੇ ਇੱਧਰ ਕਹਿੰਦੇ ਆ ਬਾਣਾ ਦੀ, ਇੱਧਰ ਜਿਹੜੇ ਬਾਣੇ ਆ।
ਅੱਛਾ, ਤੇ ਤੇਰਾ ਉਹਦੇ ਨਾਲ ਅਫੇਅਰ ਸੀ?
ਹਾਂਜੀ, ਹੈਗਾ ਸੀ।
ਕਿੰਨੇ ਕੁ ਸਮੇਂ ਤੋਂ?
ਨਹੀਂ, ਥੋੜਾ ਹੀ ਟਾਈਮ ਹੋਇਆ।
ਤਾਂ ਪਹਿਲਾਂ ਵੀ ਕਦੀ ਘੁੰਮਣ ਗਏ ਉਹਦੇ ਨਾਲ?
ਨਾ ਨਾ।
ਪਹਿਲੀ ਵਾਰੀ ਜਾਣਾ ਸੀ?
ਪਹਿਲੀ ਵਾਰ, ਹਾਂ।
ਕਿਸ ਤਰ੍ਹਾਂ ਸਲਾਹ ਕਿਸ ਤਰ੍ਹਾਂ ਬਣੀ?
ਸਲਾਹ ਇਦਾਂ ਹੀ ਫੋਨ ਤੇ ਸਲਾਹ ਹੋਈ ਆ।
ਅੱਛਾ।
ਹਾਂ, ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਕੰਮ ਕਰਦਾ ਪਿਆ ਹਾਂ, ਮੈਂ ਉਹ ਵੀ ਵੀਡੀਓ ਪਾਈ ਆ, ਢੋਲ ਤੇ ਕੰਮ ਤੇ ਗਏ ਹਾਂ ਅਸੀਂ, ਉਹ ਵੀ ਉਹਨਾਂ ਨੂੰ ਵੀਡੀਓ ਪਾਈ ਆ। ਤੇ ਆਂਦੇ ਆ ਵੀ ਫਿਰ ਰਿਕਾਰਡਿੰਗ ਭੇਜੀ ਉਹਨਾਂ ਵੀ ਤੁਸੀਂ ਕਦੋਂ ਗਾਣਾ, ਤੇ ਮੈਂ ਅਸੀਂ ਵਿਹਲੇ ਹੋ ਚੱਲੇ ਬਸ ਆਉਣ ਲੱਗੇ, ਫਿਰ ਮੈਂ ਵੀ ਭੇਜੀ ਰਿਕਾਰਡਿੰਗ ਬਾਕਸ ਕੋਈ। ਹਾਂਜੀ।
ਤੇ ਜਦੋਂ ਕੁੜੀ, ਤੁਹਾਡੇ ਕਹਿਣ ਮੁਤਾਬਿਕ ਕੁੜੀ ਨੇ ਆਪਣੇ ਭਰਾ ਆਪ ਸੱਦੇ ਫਿਰ?
ਹਾਂ, ਨਹੀਂ, ਉਹ ਭਰਾ ਉਹਦੇ ਕਿਤੇ ਸਵੇਰ ਦੇ ਉਹਨਾਂ ਨੂੰ ਲੱਭਣ ਡੇ ਸੀ।
ਅੱਛਾ।
ਹਾਂ, ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਆਇਆ, ਬੜੀ ਵਾਰ ਪੁੱਛਿਆ ਵੀ ਤੁਹਾਨੂੰ ਗੱਲ ਕੀ, ਤੁਸੀਂ ਚੁੱਪਚਾਪ ਬੈਠੇ ਜੇ, ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ ਦਿਓ।
ਅੱਛਾ।
ਤੇ ਉਹਨਾਂ ਇਸ ਗੱਲ ਦਾ ਮੇਰੇ ਤੋਂ ਪਰਦਾ ਰੱਖਿਆ ਵਾ, ਮੈਂ ਵੀ ਗੱਲ ਉਹਨਾਂ ਦੱਸੀ ਨਹੀਂ ਮੈਨੂੰ ਵੀ ਮੇਰੇ ਵੀਰ ਮੈਨੂੰ ਲੱਭਦੇ ਫਿਰਦੇ।
ਅੱਛਾ।
ਇਹ ਗੱਲ ਉਹਨਾਂ ਦੱਸੀ ਨਹੀਂ।
ਅੱਛਾ।
ਤੇ ਜਦੋਂ ਉਹਦੇ ਵੀਰ ਨੇ ਵੇਖ ਲਿਆ ਸਾਨੂੰ ਤੇ ਮੋਟਰਸਾਈਕਲ ਪਿੱਛੇ ਲਾ ਲਿਆ, ਅਸੀਂ ਵੀ ਫਿਰ ਗੱਡੀ ਗੱਡੀ ਵਾਹਵਾ ਭਜਾਈ ਸੀ। ਤੇ ਇੱਕ ਗਾੜੀ ਬੰਦਾ ਆ ਗਿਆ ਤੇ ਉਹਦੇ ਵਿੱਚ ਮੋਟਰਸਾਈਕਲ ਵੱਜ ਗਿਆ। ਉਹ ਤੋਂ ਬਚਾਈ ਅਸੀਂ ਤੇ ਟਾਇਰ ਪਾੜ ਗਿਆ। ਟਾਇਰ ਪਾੜ ਗਿਆ ਤੇ ਗਾੜੀ ਆ ਕੇ ਅਸੀਂ ਫੜੇ ਗਏ ਤੇ ਇਹਨਾਂ ਉੱਥੇ ਬਾਅਦ ਕੜੇ ਕੜੇ ਮਾਰੇ ਆ, ਇੱਕ ਡਾਂਗ ਸੀ ਮੁੰਡੇ ਇਹ ਤਿੰਨ ਚਾਰ ਜਾਣੇ ਭਰਾ, ਜਿੰਨੇ ਵੀ ਭਰਾ ਹੈ ਨਾ, ਇਹ ਸਾਰੇ ਡੇ ਸੀ।
ਕਿੰਨੇ ਕੁ ਜਾਣੇ ਸੀ?
ਹਾਂ, ਇਹ ਜਿੰਨੇ ਵੀ ਚਾਚੇ ਤਾਇਆਂ ਦੇ ਮੁੰਡੇ ਸਾਰੇ ਭਰਾ ਆਣ ਕੇ ਡੇ ਸੀ ਕੁੱਟਣ।
ਕੀ ਲੋਕੇਸ਼ਨ ਕੀ ਸੀ, ਕਿੱਥੇ ਜੇ ਜਿਹੜਾ ਤੁਹਾਨੂੰ ਉਹਨਾਂ ਨੇ ਘੇਰਿਆ ਆਣ ਕੇ?
ਇਹ ਹੈਗਾ ਆਪਣਾ ਲੋਕੇਸ਼ਨ ਹੈਗੀ ਆ ਆਪਣਾ ਦੂਜਾ ਇੱਥੋਂ ਗਾੜੀ ਇਹ ਆਪਣਾ ਕੀ ਉਹਨੂੰ ਕਹਿੰਦੇ ਆ, ਨਾਂ ਭੁੱਲ ਗਿਆ। ਨਹੀਂ, ਅਬੂ ਸਾਹਿਬ ਨਹੀਂ, ਬਾਗ ਵਾਲੇ ਗੁਰਦੁਆਰਾ ਵਾਲੇ।
ਅੱਛਾ।
ਉੱਥੇ ਬਾਗ ਆ ਤੇ ਨਾਲੇ ਗੁਰਦੁਆਰਾ, ਉੱਥੇ ਘੇਰਿਆ ਇਹਨਾਂ। ਤੇ ਲਾਗੇ ਪਿੰਡ ਜਿਹੜਾ ਨਾ, ਪਤਾ ਮੈਨੂੰ ਨਾਂ ਭੁੱਲ ਗਿਆ, ਉਸ ਤੋਂ ਅਗਲਾ ਪਿੰਡ ਗੱਗੋਮਾਹਲ ਹੈ। ਬਸ ਗੱਗੋਮਾਹਲ ਦਾ ਮੈਂ ਰਹਿਣ ਵਾਲਾ ਵਾਂ।
ਕਾਹਦੇ ਨਾਲ ਕੁੱਟਮਾਰ ਕੀਤੀ ਤੁਹਾਡੀ ਇਹਨਾਂ ਨੇ?
ਇਹਨਾਂ ਐਡੇ ਐਡੇ ਮੋਟੇ ਕੜੇ ਸੀ, ਕੜਿਆਂ ਨਾਲ ਕੁੱਟਮਾਰ ਕੀਤੀ ਆ। ਤੇ ਲਾਗੇ ਜਿਹੜੇ ਛਡਾਉਣ ਵਾਲੇ ਸੀ, ਉਹਨਾਂ ਨੂੰ ਧਮਕੀ ਦਿੰਦੇ ਵੀ ਜਿਹੜਾ ਵਿੱਚ ਆਇਆ ਮੈਂ ਤੁਹਾਨੂੰ ਵੀ ਅਸੀਂ ਕੁੱਟਣਾ ਮਾਰਨਾ, ਤੇ ਕੋਈ ਛਡਾਉਂਦਾ ਨਹੀਂ ਸੀ। ਤੇ ਇਹਨਾਂ ਉਹਨਾਂ ਕੋਲ ਡਾਂਗ ਖੋਹ ਕੇ ਡਾਂਗ ਨਾਲ ਵੀ ਮਾਰੀਆਂ ਵਾ, ਬਾਹਾਂ ਤੇ ਲੱਕ ਤੇ ਮੂੰਹ ਤੇ ਮਪੀ ਇਹਨਾਂ ਛਿੱਤਰ ਲਾਹ ਲਾਹ ਮਾਰਦੇ ਸੀ ਵਾਹਵਾ ਇਹਨਾਂ ਮਪੀ ਕੜੇ।
ਹੁਣ ਤੁਹਾਡੀ ਅੱਖ ਨਹੀਂ ਖੁੱਲ ਰਹੀ, ਅੱਖ ਤੇ ਕੀ ਵੱਜਿਆ?
ਅੱਖ ਤੇ ਵੀ ਆਹ ਵੇਖੋ ਕੜੇ ਵੱਜੇ ਆ, ਫਿਰ ਸਾਰੇ 'ਚ ਕੜੇ ਵੱਜੇ ਆ।
ਅੱਛਾ।
ਹਾਂਜੀ, ਆ ਫਿਰ ਅੜਕਾਂ ਤੇ ਕੜੇ ਮਾਰੇ ਉਹਨਾਂ।
ਤੇ ਤੁਹਾਡੀ ਗੱਡੀ 'ਚ ਜਾਣ ਦੀ ਕਿੱਧਰ ਦੀ ਪਲੈਨਿੰਗ ਸੀ?
ਗੱਡੀ ਆਪਣੀ ਇੱਥੋਂ ਸਿੱਧਾ ਅਜਨਾਲੇ ਨੂੰ ਜਾਂਦੀ।
ਨਹੀਂ ਨਹੀਂ, ਜਦੋਂ ਤੁਸੀਂ ਲੜਕੀ ਨੂੰ ਗੱਡੀ ਦੇ ਵਿੱਚ ਬਿਠਾਇਆ, ਕਿੱਧਰ ਦੀ ਜਾਣ ਦੀ ਪਲੈਨਿੰਗ, ਕਿੱਧਰ ਜਾਂਦੀ ਸੀ?
ਜਾਣ ਦੀ ਪਲੈਨਿੰਗ ਅਸੀਂ ਤੇ ਇੱਥੇ ਆਪਣਾ ਪੀਜ਼ਾ ਨਹੀਂ ਜਿੱਥੇ ਮਿਲਦਾ ਪੀਜ਼ਾ, ਕੀ ਉਹਨੂੰ ਕਹਿੰਦੇ ਆ, hello food.
Hello food.
Hello food ਗਏ ਹਾਂ। ਤੇ ਇਹ ਆਂਦੀ ਵੀ ਮੇਰੇ ਭਰਾ ਤੇ ਮੈਂ ਕਿਹਾ ਚੱਲ ਠੀਕ ਹੈ, ਅਸੀਂ ਉੱਥੇ ਗਏ ਨਹੀਂ ਤੇ ਉੱਥੋਂ ਅਸੀਂ ਸਿੱਧੀ ਫਿਰ ਫਤਿਹਗੜ੍ਹ।
ਮਤਲਬ ਹੈਲੋ ਫੂਡ ਤੋਂ ਪੀਜ਼ਾ ਲੈ ਲਿਆ ਸੀ?
ਨਾ ਨਾ, ਨਹੀਂ, ਅਸੀਂ ਗਏ ਨਹੀਂ ਇੰਨੇ ਕਿਤੇ ਆਪਣੇ।
ਪੀਜ਼ਾ ਵਿੱਚ ਹੀ ਰਹਿ ਗਿਆ।
ਹਾਂ, ਕੁਝ ਨਹੀਂ ਮੱਪੀ ਲਿਆ ਉੱਥੋਂ, ਗੱਡੀ 'ਚ ਬਹਿ ਗਏ ਅਸੀਂ, ਬੈਕ ਕਰ ਲਈ ਗੱਡੀ। ਤੇ ਇੱਥੋਂ ਸਿੱਧਾ ਅਸੀਂ ਚੱਲ ਗਏ ਆਪਣਾ ਫਤਿਹਗੜ੍ਹ ਚੱਲ ਗਏ ਹਾਂ।
ਅੱਛਾ।
ਹਾਂਜੀ, ਫਤਿਹਗੜ੍ਹੋਂ ਜਾ ਕੇ ਤੇ ਅਸੀਂ ਪੀਜ਼ੇ ਪੀਜ਼ੇ ਕਰਾਏ ਸੀ।
ਅੱਛਾ।
ਤੇ ਇਹਨਾਂ ਚਲੋ ਖਾਧਾ ਖਾਧਾ ਨਹੀਂ, ਅਸੀਂ ਪੈਕ ਕਰਾ ਕੇ ਨਾਲੇ ਲੈ ਆਂਦੇ।
ਅੱਛਾ।
ਹਾਂਜੀ, ਬਸ ਇੰਨੀ ਗੱਲ ਹੋਈ ਤੇ ਆਣ ਕੇ ਇਹਨਾਂ ਬਾਰੇ ਮੈਨੂੰ ਘੇਰ ਲਿਆ ਸਾਰਿਆਂ। ਇਹਨਾਂ ਨੂੰ ਮੈਂ ਆਂਦਾ ਵੀ ਰਿਹਾ, ਮੈਂ ਵੀ ਮੇਰੀ ਗਲਤੀ ਨਹੀਂ ਹੈਗੀ ਕੋਈ, ਤੇ ਇਹਨਾਂ ਸੁਣੀ ਗਿਣੀ ਨਹੀਂ ਆ। ਤੇ ਇਹ ਉੱਥੇ ਗਾਲਾਂ ਕੱਢਦੇ ਆਉਂਦੇ ਸੀ ਤੇ ਉਹ ਗੱਡੀ ਦਾ ਟਾਇਰ ਪਾੜ ਗਿਆ, ਇਹਨਾਂ ਘੇਰਿਆ ਜਦੋਂ, ਤੇ ਬਾਅਦ 'ਚੋਂ ਉਤਰਦਿਆਂ ਸਾਰ ਹੀ ਇਹ ਕੜੇ ਕੜੇ ਮਾਰਨ ਡਿਆ ਪਏ। ਹਾਂ, ਤੇ ਹੁਣ ਮੇਰੀ ਅੱਖ ਨਹੀਂ ਖੁੱਲਦੀ ਪਈ।
ਤਾਂ ਕੰਪਲੇਂਟ ਕੀਤੀ ਥਾਣੇ?
ਹਾਂਜੀ, ਥਾਣੇ ਮੈਂ ਵੀ ਮੈਨੂੰ ਉਹ ਆਪਣੇ ਦੋ ਮੁਲਾਜ਼ਮ ਲੈ ਕੇ ਆਏ, ਉਹਨਾਂ ਹੀ ਫੜਾਇਆ ਮੈਨੂੰ ਥਾਣੇ।
ਅੱਛਾ, ਉਹ ਕੁੜੀ ਵਾਲਿਆਂ ਨੇ ਫੜਾਇਆ?
ਕੁੜੀ ਵਾਲਿਆਂ ਮੈਨੂੰ ਫੜਾਇਆ।
ਅੱਛਾ।
ਹਾਂਜੀ।
ਉਹਨਾਂ ਸ਼ਿਕਾਇਤ ਕੀਤੀ?
ਹਾਂਜੀ, ਉਹਨਾਂ ਸ਼ਿਕਾਇਤ ਕੀਤੀ।
ਅੱਛਾ।
ਹਾਂਜੀ, ਤੇ ਮੁਲਾਜ਼ਮ ਸਾਹਿਬ ਮੈਨੂੰ ਲੈ ਕੇ ਆਏ ਨੇ ਤੇ ਮੁਲਾਜ਼ਮ ਸਾਹਿਬ ਉਹਨਾਂ ਮੈਨੂੰ ਵੀ ਆਪਣਾ ਉੱਥੇ ਬਹਾਤਾ ਤੇ ਆਉਂਦਿਆਂ ਉਹ ਕੁੜੀ ਦੀ ਸ਼ਾਇਦ ਮਾਤਾ ਦੇ ਕੌਣ ਹੈ ਤੇ ਆਉਂਦਿਆਂ ਮੇਰੇ ਫੇਰ ਥੱਪੜ ਮਾਰਤਾ ਮੁਲਾਜ਼ਮ ਹੋਣਾਂ ਦੇ ਸਾਹਮਣੇ।
ਉਹਨਾਂ ਨੇ?
ਉਹਨਾਂ ਨੇ, ਹਾਂਜੀ।
ਕੁੜੀ ਵਾਲਿਆਂ ਨੇ ਮੁਲਾਜ਼ਮਾਂ ਦੇ ਸਾਹਮਣੇ ਥੱਪੜ ਮਾਰਿਆ?
ਥੱਪੜ ਮਾਰਿਆ, ਹਾਂਜੀ। ਤੇ ਫਿਰ ਮੁਲਾਜ਼ਮ ਸਾਹਿਬ ਗਏ ਸੀ ਵੀ ਤੁਸੀਂ ਇਹ ਕੰਮ ਇੱਥੇ ਨਾ ਕਰੋ, ਹੁਣ ਸਾਡੇ ਮੈਂ ਵੀ ਕਾਰਵਾਈ 'ਚ ਇਹ ਕੰਮ ਆ ਗਿਆ। ਫਿਰ ਵੀਰ ਹੋਣਾਂ ਨੇ ਮੈਨੂੰ ਉੱਧਰ ਖੜਿਆ ਵਾ ਤੇ ਮੈਨੂੰ ਕਾਹਲੀ ਕਾਹਲੀ ਪੈਂਦੀ ਸੀ ਤੇ ਵੀਰ ਹੋਣਾਂ ਮੈਨੂੰ ਪਾਣੀ ਪਾਣੀ ਪਿਆਇਆ, ਮੈਂ ਵੀ ਆਪਣੀ ਮੈਂ ਵੀ ਸੇਵਾ ਪੂਰੀ ਕੀਤੀ ਵੀਰ ਹੋਣਾਂ। ਤੇ ਹਾਂਜੀ, ਮੈਨੂੰ ਚੱਕਰ ਪਾਉਂਦੇ ਪਏ, ਇਹਦੇ ਨਾਲ ਪਾਣੀ ਪਾਣੀ ਪਿਆਇਆ ਤੇ ਹੁਣ ਤੁਹਾਡੇ ਕੋਲ ਲੈ ਕੇ ਆਏ।
ਕੀ ਮੰਗ ਕਰਦੇ ਹੁੰਦੇ ਸੀ?
ਹੁਣ ਮੰਗ ਇਹੋ ਹੀ ਆ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਹਾਂਜੀ।
ਮਾਮਲਾ ਵਿਸਤਾਰਪੂਰਵਕ ਦੱਸ ਦਿਓ।
ਇਹ ਲੜਕਾ ਜਿਹੜਾ ਜੀ ਉੱਥੋਂ ਦਾ ਰਹਿਣ ਵਾਲਾ ਵਾ, ਗੱਗੋਮਾਹਲ ਦਾ। ਇਹ ਢੋਲ ਦਾ ਕੰਮ ਕਰਦਾ ਹੈ। ਲੜਕੀ ਦੇ ਪਿੰਡ ਵਾਣ ਵਸਾਊ ਮੇਲਾ ਸੀਗਾ, ਉਹਨਾਂ ਦੇ ਪਰਿਵਾਰਕ ਜਗ੍ਹਾ ਦੇ ਵਿੱਚ ਮੇਲਾ ਸੀਗਾ। ਇਹ ਉੱਥੇ ਗਿਆ ਸੀ ਢੋਲ ਦੀ ਸਾਈ ਲੈ ਕੇ। ਉੱਥੇ ਉਹਦੇ ਇਸ ਲੜਕੀ ਦੇ ਨਾਲ ਜਿਹੜਾ ਵਾ ਕੋਈ ਗੱਲਬਾਤ ਹੋ ਗਈ। ਇਹਨਾਂ ਆਪਸ ਵਿੱਚ ਟੈਲੀਫੋਨ ਤੇ ਗੱਲ ਕਰਕੇ ਟਾਈਮ ਬਣਾ ਲਿਆ। ਲੜਕੀ ਇੱਥੇ ਆ ਗਈ ਤੇ ਇਹਨੂੰ ਇਹ ਲੜਕੀ ਨੂੰ ਮਿਲਣ ਵਾਸਤੇ ਇਹਨੇ ਬੁਲਾ ਲਿਆ ਤੇ ਗੱਡੀ 'ਚ ਬਿਠਾ ਕੇ ਤੇ ਉਹਨੂੰ ਲੈ ਗਿਆ। ਉਸ ਤੋਂ ਬਾਅਦ ਇਹਦਾ ਇੱਕ ਦੋਸਤ ਸੀਗਾ ਨਾਲ, ਇੱਕ ਬੰਦਾ ਸੀਗਾ ਜੋ ਵੀਡੀਓ ਦੇ ਵਿੱਚ ਆ ਰਿਹਾ ਵਾ। ਇਹਨਾਂ ਤਿੰਨਾਂ ਨੇ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ। ਉਹਨਾਂ ਹਰਕਤਾਂ ਕਾਰਨ ਲੜਕੀ ਨੇ ਵਿਰੋਧ ਕੀਤਾ। ਵਿਰੋਧ ਤੋਂ ਬਾਅਦ ਜਦੋਂ ਲੜਕੀ ਨੇ ਰੌਲਾ ਪਾਇਆ ਇੱਥੇ ਬਾਜ਼ਾਰ 'ਚ ਤੇ ਲੋਕ ਇਕੱਠੇ ਹੋ ਗਏ। ਲੋਕਾਂ ਨੇ ਲੜਕੀ ਦੇ ਪਰਿਵਾਰ ਦੀ ਮਦਦ ਨਾਲ ਇਹਨਾਂ ਨੂੰ ਉੱਥੇ ਕਾਬੂ ਕਰਕੇ ਸਾਨੂੰ ਇਤਲਾਹ ਦਿੱਤੀ। ਅਸੀਂ ਮੌਕੇ ਤੇ ਜਾ ਕੇ ਇਹਨੂੰ ਜਿਹੜਾ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ, ਗੱਡੀ ਅਸੀਂ ਕਬਜ਼ੇ 'ਚ ਲੈ ਲਈ। ਇਸ ਸਬੰਧ 'ਚ ਲੜਕੀ ਦਾ ਬਿਆਨ ਹਾਸਲ ਕਰਕੇ ਅਸੀਂ ਮੁਕੱਦਮਾ ਦਰਜ ਕਰ ਲਿਆ ਵਾ। ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਾਸਤੇ ਛਾਪੇਮਾਰੀ ਜਾਰੀ ਹੈ ਤੇ ਇਹ ਜਿਹੜੀ ਫੇਅਰ ਇਨਵੈਸਟੀਗੇਸ਼ਨ ਕਰਕੇ ਤੇ ਇਹਦਾ ਚਲਾਨ ਜਿਹੜਾ ਅਦਾਲਤ 'ਚ ਦੇ ਦਾਂਗੇ।
ਲੜਕੇ ਦਾ ਕਹਿਣਾ ਇਹ ਸੀ ਕਿ ਮੇਰੇ ਕੋਲ ਸਾਰੇ ਐਵੀਡੈਂਸ ਹੈਗੇ ਆ, ਲੜਕੀ ਸਹਿਮਤੀ ਨਾਲ ਗਈ ਆ, ਮੇਰੇ ਕੋਲ ਵੀਡੀਓ ਆਡੀਓ ਹੈਗੀਆਂ ਨੇ।
ਸਹਿਮਤੀ ਨਾਲ ਵੀ ਗਈ ਹੋਊਗੀ, ਪਰ ਦੂਜੇ ਮੁੰਡੇ ਦਾ ਨਾਲ ਇਹਦੀ ਸਲਾਹ ਨਾਲ ਛੇੜਛਾੜ ਕਰਨਾ ਜਿਹੜਾ ਉਹ ਤਾਂ ਠੀਕ ਨਹੀਂ ਨਾ ਹੈਗਾ।